ਕੋਈ ਲੇਡੀ ਨੂੰ ਪੁੱਛਗਿੱਛ ਕਰਨੀ ਆ ਤਾਂ ਲੇਡੀ ਪੁਲਿਸ ਹੀ ਪੁੱਛਗਿੱਛ ਕਰੂਗੀ, ਕਿਸੇ ਮੇਲ ਨੂੰ ਕਰਨੀ ਆ ਤਾਂ ਮੇਲ ਹੀ ਪੁੱਛਗਿੱਛ ਕਰੂਗਾ।
ਅੱਛਾ, ਅੱਜ ਆਪਾਂ ਇੱਥੇ ਆਏ ਆ ਜਿਹੜਾ ਪੰਦਰਾਂ ਅਗਸਤ ਦਾ ਫੰਕਸ਼ਨ ਹੈ, ਉਹਦੀ ਸਿਕਿਉਰਿਟੀ ਰਿਵਿਊ ਲਈ, ਔਰ ਹੁਣ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਔਰ ਉਸ ਤੋਂ ਬਾਅਦ ਜਿਹੜੀ ਸਿਕਿਉਰਿਟੀ ਹੈ ਅ, ਜਲੰਧਰ ਕਮਿਸ਼ਨਰੇਟ ਏਰੀਆ 'ਚ, ਉਹਦੇ ਵਿੱਚ ਐਜ਼ ਡੀਜੀਜ਼ ਰਿਪਰੈਜ਼ੈਂਟੇਟਿਵ ਮੈਨੂੰ ਲਗਾਇਆ ਗਿਆ ਹੈ ਤੇ ਸੀਪੀ ਸਾਹਿਬ ਔਰ ਬਾਕੀ ਅਫਸਰਾਂ ਨਾਲ ਅੱਜ ਆਪਾਂ ਮੀਟਿੰਗ ਕੀਤੀ ਹੈ। ਜਿਹੜੀ ਰਿਹਰਸਲ ਹੈਗੀ ਹੈ ਪਰੇਡ ਦੀ, ਉਹਦੀ ਰਿਵਿਊ ਕੀਤੀ ਹੈ ਔਰ ਪੂਰੇ ਏਰੀਏ ਦੀ ਸਿਕਿਉਰਿਟੀ ਜਿਹੜੀ ਹੈ, ਉਹਦੇ ਵਿੱਚ ਜਿਹੜੀ ਜਿਹੜੇ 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 ਕਦਮ ਅ, ਕਮਿ- ਅ, ਕਮਿਸ਼ਨਰੇਟ ਪੁਲਿਸ ਏਰੀਆ 'ਚ ਉਠਾਏ ਜਾ ਰਹੇ ਨੇ, ਉਹਦੀ ਰਿਵਿਊ ਕੀਤੀ ਹੈ। ਅ, ਸਾਡੀ ਇਹ ਕੋਸ਼ਿਸ਼ ਹੈ ਕਿ ਬਹੁਤ ਹੀ ਅੱਛੇ ਢੰਗ ਨਾਲ ਲੋਕਾਂ ਦੇ ਕੋਆਪਰੇਸ਼ਨ ਨਾਲ, ਪਲੱਸ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹਦੇ ਵਿੱਚ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਇੱਕ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਆਪਾਂ ਦੇ ਸਕੀਏ, ਇਹ ਸਾਡੀ ਕੋਸ਼ਿਸ਼ ਰਹੇਗੀ।
ਅੱਛਾ ਸਾਹਿਬ, ਰੂਟੀਨ ਚੈਕਿੰਗ ਤੋਂ ਇਲਾਵਾ ਕੋਈ ਸਪੈਸ਼ਲ ਵੀ ਅਹ, ਜੋ ਇਹਨਾਂ ਨੇ ਕੁਝ ਤਿਆਰੀ ਕੀਤੀ ਜਾ ਰਹੀ ਸਪੈਸ਼ਲ?
ਸਪੈਸ਼ਲ ਚੈਕਿੰਗ ਵੀ ਚੱਲ ਰਹੀ ਹੈ ਤਾਂ ਕਿ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਅ, ਉਹਨਾਂ ਤੇ ਅ, ਅ, ਉਹਨਾਂ ਤੇ ਖੌਫ ਪੈ ਸਕੇ ਕਾਨੂੰਨ ਦਾ ਤੇ ਉਹਨਾਂ ਨੂੰ ਜਿਹੜਾ ਵੀ ਅ, ਅਗਰ ਕੋਈ ਪਲਾਨ ਕਰ ਰਿਹਾ ਹੈ ਕੋਈ ਵਿਘਨ ਪਾਉਣ ਦਾ, ਤੇ ਉਹਨੂੰ ਪਹਿਲੇ ਆਪਾਂ ਕਾਬੂ ਕਰ ਸਕੀਏ।
ਅੱਛਾ, ਖਾਲਿਸਤਾਨੀ ਅਹ, ਜਿਹੜੇ ਏਜੰਟ ਹੈਗੇ ਨੇ, ਗੁਰਪਤਵੰਤ ਸਿੰਘ ਪੰਨੂ ਹੋਰਾਂ ਵੱਲੋਂ ਧਮਕੀ ਵੀ ਦਿੱਤੀ ਗਈ ਸੀ ਸੀਐਮ ਸਾਹਿਬ ਨੂੰ। ਜਲੰਧਰ ਦੇ ਵਿੱਚ ਵੀ ਉਹਨਾਂ ਦਾ ਪ੍ਰੋਗਰਾਮ ਹੈਗਾ ਵਾ, ਫਲੈਗ ਮਾਰਚ ਵਗੈਰਾ ਵਗੈਰਾ। ਉਸ ਤੋਂ ਇਲਾਵਾ ਕੀ ਕੁਝ ਹੁਣ ਤਿਆਰੀਆਂ ਅਹ, ਜਿਹੜੀ ਹੈਗੀ ਗਰਾਊਂਡ ਦੀ ਕੀਤੀ ਜਾ ਰਹੀਆਂ ਨੇ ਜਾਂ ਫਿਰ ਸਿਕਿਉਰਿਟੀ ਪਰਪਸ ਜਲੰਧਰ ਦੇ ਵਿੱਚ ਕੀ ਕੁਝ ਰੂਟ ਰਹਿਣਗੇ ਜਾਂ ਫਿਰ ਕਿਹੜੇ ਕਿਹੜੇ ਚੈਕਿੰਗ ਪੁਆਇੰਟਸ ਰਹਿਣਗੇ?
ਜੀ।
All
ਅ, ਦੇਖੋ, ਬਹੁਤ ਪੁਖਤਾ ਅਰੇਂਜਮੈਂਟ ਕੀਤਾ ਹੈ ਜਲੰਧਰ ਕਮਿਸ਼ਨਰੇਟ ਪੁਲਿਸ ਨੇ।
ਹੂੰ।
ਸੀਪੀ ਸਾਹਿਬ ਔਰ ਉਹਨਾਂ ਦੀ ਟੀਮ ਪੂਰੀ ਮੁਸਤੈਦ ਹੈ ਔਰ ਪੂਰੀ ਅਲਰਟ ਹੈ ਇਸ ਚੀਜ਼ ਤੋਂ। ਸਾਨੂੰ ਪਤਾ ਹੈ ਕਿ ਕਈ ਅਨਸਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਔਰ ਅ, ਕੋਸ਼ਿਸ਼ ਕਰ ਰਹੇ ਨੇ ਕਿ ਵਿਘਨ ਪਾਉਣ ਦਾ।
ਹੂੰ। ਹੂੰ।
ਆਪਾਂ ਅੱਛੇ ਅਰੇਂਜਮੈਂਟ ਕਰਕੇ, ਪੁਖਤਾ ਅਰੇਂਜਮੈਂਟ ਕਰਕੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਅ, ਮੈਂ ਸਾਰਿਆਂ ਨੂੰ ਵਿਸ਼ਵਾਸ ਦਿਲਾਣਾ ਚਾਹਨਾ ਕਿ ਜਲੰਧਰ ਪੁਲਿਸ ਚੌਵੀ ਸੱਤ ਲੱਗੀ ਹੋਈ ਹੈ ਇਸ ਚੀਜ਼ ਨੂੰ ਇਨਸ਼ੋਰ ਕਰਨ ਲਈ ਕਿ ਕਿਸੇ ਤਰ੍ਹਾਂ ਦਾ ਇਨਸੀਡੈਂਟ ਵੀ ਨਾ ਹੋ ਸਕੇ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਆਵੇ। ਤੇ ਸਿਕਿਉਰਿਟੀ ਨਾਲ ਆਪਾਂ ਫ- ਲੋਕਾਂ ਦੀ ਫੈਸਿਲਿਟੇਸ਼ਨ ਵੀ ਕਰਨੀ ਹੈ। ਡੇ ਟੂ ਡੇ ਜਿਹੜਾ ਜ਼ਿੰਦਗੀ ਹੈ, ਰੋਜ਼ਗਾਰ ਹੈ ਔਰ ਅ, ਜਿਹੜਾ ਬਿਜ਼ਨਸ ਹੈ, ਉਹ ਚੱਲਦਾ ਰਹੇਗਾ ਔਰ ਪੁਲਿਸ ਮੁਸਤੈਦ ਰਹੇਗੀ। ਔਰ ਅ, ਲੋਕਾਂ ਤੋਂ ਇਹ ਵੀ ਅ, ਆਪਾਂ ਉਮੀਦ ਕਰਦੇ ਹਾਂ ਕਿ ਕੋਈ ਵੀ ਸਿਕਿਉਰਿਟੀ ਰਿਲੇਟਡ ਇਸ਼ੂਜ਼ ਹੈ ਤੇ ਉਹਦੇ ਵਿੱਚ ਅ, ਸਾਨੂੰ ਕੋਆਪਰੇਟ ਕਰਨ ਔਰ ਅ, ਸਾਡੇ ਨੋਟਿਸ ਚ ਲਾਉਣ। ਪੁਲਿਸ ਚੌਵੀ ਘੰਟੇ ਆਪਦੀ ਸੇਵਾ 'ਚ ਹਾਜ਼ਰ ਹੈ। Thank you.
ਨੂੰ ਕੋਈ ਥ੍ਰੈਟ ਕਾਲ ਜਾਂ ਥ੍ਰੈਟ ਇਨਫੋਰਮੇਸ਼ਨ ਵੀ ਹੈ ਕੋਈ?
ਕੋਈ ਸਪੈਸੀਫਿਕ ਨਹੀਂ ਹੈ।
ਐਸੀ ਨਹੀਂ?
ਨਹੀਂ ਹੈ।
ਥੋੜੀ ਬਹੁਤ।
ਦੇਖੋ ਦੇਖੋ ਆਪਾਂ ਜੋ ਵੀ ਹੈਗੀ ਹੈ, ਉਹਦੇ ਉੱਤੇ ਆਪਾਂ ਕਾਰਵਾਈ ਕਰ ਰਹੇ ਹਾਂ ਐਂਡ we assure you ਕਿ proper security arrangements will be in place. Thank you.
ਸਾਰੀ ਫੋਕਸ ਮੈਂ ਯਾਦ ਕਰ ਰਹੇ।